ਤੁਹਾਡਾ। ਤੁਹਾਨੂੰ ਨਾ ਮੈਂ ਹੁਣ ਇੱਥੇ ਦਾ ਸਵਿਮਿੰਗ ਪੂਲ ਦਿਖਾਉਣਾ ਜਿਹੜਾ ਸਾਂਝਾ ਆ ਸਾਰਿਆਂ ਵਾਸਤੇ, ਜਿੰਨੇ ਇੱਥੇ ਕਲੋਨੀ ਵਾਲੇ ਆ ਕੇ ਬਹਿ ਸਕਦੇ ਆ, ਕੋਈ ਬੀਰ ਪੀਂਦਾ ਤੇ ਕੁਰਸੀਆਂ ਵੀ ਲੱਗੀਆਂ ਹੋਈਆਂ ਬਿਲਕੁਲ। ਸਾਰੀ ਸੁਵਿਧਾ ਜਿਹੜੀ ਇੱਥੇ ਦੀ ਨਗਰ ਕੌਂਸਲ ਹੈ ਉਹ ਦਿੰਦੀ ਹੈ। ਆਹ ਦੇਖੋ, ਪੂਰਾ ਸਵਿਮਿੰਗ ਪੂਲ ਬਣਿਆ ਹੋਇਆ, ਕੁਰਸੀਆਂ ਬਣੀਆਂ ਬੈਠਣ ਲਈ ਤੇ ਸਾਰਾ ਇਲਾਕਾ ਜਿਹੜਾ। ਇੱਕ ਹੋਰ ਚੀਜ਼ ਮੈਂ ਨੋਟ ਕੀਤੀ ਆ, ਇੱਥੇ ਜਹਾਜ਼ ਜਿਹੜੇ ਨਾ ਉਹ ਤਾਂ ਬੱਸਾਂ ਵਾਂਗੂ ਚੱਲਦੇ, ਜਿੱਦਾਂ ਬੱਸਾਂ ਨਹੀਂ ਚੱਲਦੀਆਂ, ਸਾਰਾ ਦਿਨ ਖੌਰੂ ਪਾਉਂਦੇ ਆ। ਵੀ ਬੱਸਾਂ ਦੀਆਂ ਟਿਕਟਾਂ, ਟ੍ਰੇਨਾਂ ਦੀਆਂ ਇੱਥੇ ਮਹਿੰਗੀਆਂ, ਪਰ ਜਹਾਜ਼ ਬੜੇ ਸਸਤੀਆਂ ਟਿਕਟਾਂ ਨੇ, ਜਿੱਥੇ ਵੀ ਜਾਂਦੇ ਨੇ ਲੋਕ ਉਹ ਯੂਜ਼ ਕਰਦੇ ਨੇ। ਤੇ ਇਸ ਕਰਕੇ ਉਹ ਵੀ ਤੁਹਾਨੂੰ ਦਿਖਾਉਣਾ। ਇੱਕ ਆ ਹੋਰ ਇੱਥੇ ਨਾ ਗੇਟ ਬਣੇ, ਜਿਹੜੇ ਗੇਟ ਨੇ ਬਾਹਰ ਡਿਜਿਟ ਕੋਡ ਲੱਗੇ ਹੋਏ ਆ, ਉਹ ਡਿਜਿਟ ਕੋਡ ਪਾਓ ਤੇ ਫਿਰ ਤੁਸੀਂ ਅੰਦਰ ਐਂਟਰ ਹੋ ਸਕਦੇ ਆ ਗੇਟ ਦੇ। ਤੇ ਉਹ ਸਿਰਫ ਕਲੋਨੀ ਵਾਲਿਆਂ ਨੂੰ, ਉਹਦੇ ਕੋਲ ਚਾਬੀਆਂ ਹੁੰਦੀਆਂ ਰਿਮੋਟ ਵਾਲੀਆਂ, ਉਹਦੇ ਨਾਲ ਐਂਟਰ ਹੋ ਜਾਂਦੇ ਆ। ਤੇ ਹੈ ਤਾਂ ਬਹੁਤ ਵਧੀਆ ਸਾਫ ਸੁਥਰਾ, ਪਰ ਲਾਈਫ ਬੜੀ ਇੱਥੇ ਹਾਰਡ ਹੈ ਲੋਕਾਂ ਦੀ, ਬੜੇ ਕੰਮ ਧੰਦੇ ਜਿਹੜੇ ਲੋਕ ਕਰਦੇ ਆ ਬੜੇ ਮੁਸ਼ਕਲ ਆ। ਆਹ ਤੁਹਾਨੂੰ ਦਿਖਾਉਣ ਇਸ ਤਰ੍ਹਾਂ ਆਹ ਗੇਟ ਹੈ ਤੇ ਇਹ ਹੁਣ ਜਿੱਦਾਂ ਗੱਡੀ ਆਈ ਆ, ਇਹ ਕੋਡ ਲਾਊਗੀ ਆਪਣਾ, ਕੋਡ ਲਾ ਕੇ ਗੇਟ ਖੁੱਲ ਜੂਗਾ ਆਟੋਮੈਟਿਕ ਤੇ ਫਿਰ ਇਹ ਐਂਟਰ ਹੋ ਜੂਗੀ। ਉਹ ਖੁੱਲ ਗਿਆ ਗੇਟ, ਹੁਣ ਇਹ ਜਾ ਰਹੀ ਅੰਦਰ। ਤੇ ਇਸ ਤਰ੍ਹਾਂ ਦੇ ਸਿਸਟਮ ਨੇ। ਆਪਣੇ ਵੀ ਉੱਥੇ ਕਲੋਨੀਆਂ ਬਣ ਗਈਆਂ, ਪਰ ਕੋਡ ਵਾਲਾ ਸਿਸਟਮ ਤਾਂ ਨਹੀਂ ਉੱਥੇ ਹਜੇ ਦੇਖਿਆ ਮੈਂ। ਤੇ ਆਹ ਸਾਰੇ ਇੱਧਰ ਹੋਟਲ ਨੇ ਜਿੱਥੇ ਟੂਰਿਸਟ ਆਉਂਦੇ ਆ, ਆਪਣੇ ਗੈਸਟ ਹਾਊਸ ਵੀ ਨੇ, ਕੋਈ 100-150 ਡਾਲਰ ਤੋਂ ਲਾ ਕੇ 400-400 ਡਾਲਰ ਤੱਕ ਵੀ ਆ, ਪਰ ਜਿਹੜੇ ਜ਼ਿਆਦਾ ਸਸਤੇ ਆ ਉਹ 40-45 ਡਾਲਰ ਦੇ ਵਿੱਚ ਵੀ ਮਿਲ ਜਾਂਦੇ ਆ 24 ਘੰਟੇ ਵਾਸਤੇ। ਤੇ ਵਧੀਆ ਆ, ਆਉਣਾ ਚਾਹੀਦਾ ਘੁੰਮਣ, ਦੇਖਣੀ ਚਾਹੀਦੀ ਦੁਨੀਆ। ਪੈਸਾ ਕਮਾਈ ਜਾਂਦਾ ਬੰਦਾ, ਪਰ ਸਰਫੇ ਕਰ ਕਰਕੇ ਦੁਨੀਆ ਤੋਂ ਤੁਰ ਜਾਂਦਾ। ਇਹ ਦੁਨੀਆ ਬਹੁਤ ਖੂਬਸੂਰਤ ਹੈ, ਜ਼ਰੂਰੀ ਨਹੀਂ ਹੈ ਕਿ ਅਮਰੀਕਾ, ਇੰਡੀਆ ਦੇ ਵਿੱਚ ਵੀ ਬਹੁਤ ਖੂਬਸੂਰਤ ਜਗ੍ਹਾ ਆ, ਦੇਖਣੀਆਂ ਚਾਹੀਦੀਆਂ ਸਾਰਿਆਂ ਨੂੰ। ਤੇ ਇਸ ਕਰਕੇ ਇਹ ਵਲੌਗ ਵੀ ਮੈਂ ਆਪਣੇ ਸ਼ੌਂਕ ਨਾਲ ਬਣਾਉਣਾ ਹੁੰਦਾ ਵੀ ਚਲੋ ਯਾਦਗਾਰ ਬਣੀ ਰਹਿੰਦੀ ਹੈ। ਤੇ ਅਗਲੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਆਖੀਰ ਦੇ ਵਿੱਚ ਮੈਂ ਜਾਣਕਾਰੀ ਦਊਂਗਾ, ਉਹ ਜਰਾ ਥੋੜ੍ਹੀ ਜਿਹੀ ਤੁਸੀਂ ਹਾਲਾਤ ਅਮਰੀਕਾ ਦੇ ਇਸ ਟਾਈਮ ਹੈਗੇ ਆ, ਉਹਦੀ ਅਪਡੇਟ ਵੀ ਮੈਂ ਥੋੜ੍ਹੀ ਰਿਕਾਰਡ ਕੀਤੀ ਆ, ਉਹ ਸੁਣਿਓ। ਤੇ ਬਹੁਤ ਵਧੀਆ। ਪਰ ਇਸ ਏਰੀਏ ਦੇ ਵਿੱਚ ਫਲੋਰੀਡਾ, ਔਰਲਾਂਡੋ ਸਾਈਡ ਤੇ ਆਪਣੇ ਪੰਜਾਬੀ ਬਹੁਤ ਘੱਟ ਆ, ਪਰ ਇੱਥੇ ਰੈਸਟੋਰੈਂਟ ਵਗੈਰਾ, ਕਿਉਂਕਿ ਇਹ ਟੂਰਿਸਟ ਪਲੇਸ ਆ, ਲੋਕ ਪੂਰੀ ਦੁਨੀਆ ਤੋਂ ਟੂਰਿਸਟ ਇੱਥੇ ਆਉਂਦੇ ਆ ਘੁੰਮਣ ਵਾਸਤੇ, ਕਿਉਂਕਿ ਡਿਜ਼ਨੀ ਵਰਲਡ, ਹੋਰ ਵੀ ਬਹੁਤ ਸਾਰੇ ਯੂਨੀਵਰਸਲ ਸਟੂਡੀਓ ਤੇ ਬਹੁਤ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੈਗੀਆਂ ਜਿਹੜੀਆਂ ਲੋਕ ਇੱਥੇ ਆਉਂਦੇ ਆ। ਪਰ ਇਸ ਟਾਈਮ ਸਖਤੀ ਬਹੁਤ ਕਰ ਰੱਖੀ ਆ ਹਰ ਜਗ੍ਹਾ ਦੇ ਉੱਤੇ, ਕਿਸੇ ਨੂੰ ਟੂਰਿਸਟ ਨੂੰ ਘੇਰ ਲੈਂਦੇ ਆ, ਕਿਸੇ ਗ੍ਰੀਨ ਕਾਰਡ ਵਾਲੇ ਨੂੰ ਨਹੀਂ ਬਖਸ਼ਦੇ, ਸਿਰਫ ਸਿਟੀਜ਼ਨ ਆ ਜਿਹੜੇ ਉਹਨਾਂ ਨੂੰ ਹੀ ਮਜਬੂਰੀ ਆ ਵੀ ਬਸ ਇਹ ਛੱਡਦੇ ਆ, ਨਹੀਂ ਤਾਂ ਉਹਨਾਂ ਨੂੰ ਵੀ ਘੱਟ ਨਾ ਕਰਨ ਇਹ ਇੱਥੇ।
ਤੇ ਬਣਿਆ ਤਾਂ ਬਹੁਤ ਵਧੀਆ ਸਿਸਟਮ ਹੈ। ਬਾਕੀ ਆਉਣਾ ਚਾਹੀਦਾ ਘੁੰਮਣ ਭਾਈ, ਨਿਕਲੋ ਬਾਹਰ ਘਰਾਂ ਤੋਂ। ਮੈਂ ਬਹੁਤ ਸਾਰੇ ਲੋਕ ਇਹੋ ਜਿਹੇ ਦੇਖੇ ਜਿਹੜੇ ਉੱਥੇ ਸਰਫਾ ਕਰੀ ਜਾਂਦੇ ਆ ਔਰ ਹੁੰਦੇ ਸੁੰਦੇ ਵੀ ਜ਼ਿੰਦਗੀ ਨਹੀਂ ਦੇਖਦੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਯਾਰ 60-70 ਸਾਲ ਦੀ ਜ਼ਿੰਦਗੀ ਆ, ਕੀ ਹੈ ਇਹਦੇ ਵਿੱਚ ਰੱਖਿਆ। ਤੁਸੀਂ 60-70 ਸਾਲ ਤੱਕ ਵੀ ਅੱਜ ਕੱਲ੍ਹ ਘੱਟ ਹੀ ਪਹੁੰਚਦਾ ਕੋਈ, ਪਰ ਜਿਹੜੀ ਲਾਈਫ ਹੈ ਇਹਨੂੰ ਤੁਸੀਂ ਜੇ ਤੁਸੀਂ ਬਾਹਰ ਨਹੀਂ ਨਿਕਲੇ, ਤੁਸੀਂ ਘੁੰਮੇ ਨਹੀਂ, ਤੁਸੀਂ ਆਪਦੀ ਲਾਈਫ ਨਹੀਂ ਕੀਤੀ, ਤੇ ਫਿਰ ਉਹ ਆਏ ਨਾ ਆਏ ਇੱਕੋ ਤਰ੍ਹਾਂ ਦਾ ਹੀ ਹੁੰਦਾ। ਪੈਸਾ ਜਿਹੜਾ ਇਹ ਕਦੇ ਨਹੀਂ ਰਹਿੰਦਾ, ਆਉਂਦਾ ਜਾਂਦਾ ਹੀ ਰਹਿੰਦਾ। ਠੀਕ ਹੈ, ਮਿਹਨਤ ਕਰੋ, ਆਪਦਾ ਬਜਟ ਬਣਾਓ, ਜਾਓ, ਘੁੰਮਣਾ ਫਿਰਨਾ ਚਾਹੀਦਾ। ਤੇ ਇਸੇ ਚੈਨਲ ਤੇ ਤੁਸੀਂ ਵੀਡੀਓ ਮੇਰੀਆਂ ਪੁਰਾਣੀਆਂ ਸਾਰੀਆਂ ਦੇਖ ਸਕਦੇ ਹੋ, ਜਦੋਂ ਅਸੀਂ Thailand, Malaysia, Cambodia, Laos, Vietnam ਦੋ ਵਾਰ ਅਸੀਂ ਗਏ ਆ, ਉਹ ਵੀ ਤੁਸੀਂ ਦੇਖੋ। ਤੇ ਮੈਨੂੰ ਇੰਨੀ ਜ਼ਿਆਦਾ ਵੀਡੀਓ ਬਣਾਉਣੀਆਂ ਤਾਂ ਆਉਂਦੀਆਂ ਨਹੀਂ ਜਿੱਦਾਂ ਯੂਟਿਊਬਰ ਬਣਾਉਂਦੇ ਆ, ਜਿੱਦਾਂ ਦੀ ਮੇਰੇ ਕੋਲ ਬਣਦੀ ਆ ਬਣਾ ਲਈਦੀ ਆ। ਤੇ ਦੇਖਿਆ ਕਰੋ ਵੀਡੀਓ, ਇੰਜੋਏ ਕਰੋ। ਬਾਕੀ ਕੁਝ ਕਲਿੱਪ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ, ਕਿਉਂਕਿ ਜਿਹੜੇ ਬੰਦੇ ਘਰੇ ਬੈਠੇ ਆ ਨਹੀਂ ਆ ਸਕਦੇ, ਉਹ ਚਲੋ ਸਾਡੇ ਨਾਲ ਨਾਲ ਅਮਰੀਕਾ ਘੁੰਮੋ। ਬਹੁਤ ਬਹੁਤ ਧੰਨਵਾਦ ਤੁਹਾਡਾ।
2 ਘੰਟੇ ਭੁੰਨ ਭੁੰਨ ਕੇ ਉਹਨੇ ਪਿੱਛੇ ਗੰਢੇ ਗੁੰਡੇ ਕੱਟਤੇ, ਮੈਂ ਬਣਾ ਕੇ ਮੀਟ।
ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ ਮੁੰਡੇ ਜਿਹੜੇ ਆ, ਇਹ ਹੈਗਾ ਮੈਨੂਅਲ ਇਹਦਾ ਨਾਂ, ਇਹ ਹੈਗਾ ਮੈਕਸੀਕੋ ਤੋਂ। ਇਹ ਵੀ ਵਿਚਾਰਾ ਇੱਥੇ ਸਾਡੇ ਮੁੰਡੇ ਜਿਹੜੇ ਆ ਕੰਮ ਕਰਦੇ ਆ, ਜਿਸ ਤਰ੍ਹਾਂ ਉੱਤੇ ਕੰਮ ਕਰਨ ਆਏ ਹੋਏ ਆ। ਇੱਕ ਬੰਦਾ ਆ ਪਿਆ ਤੁਹਾਨੂੰ ਦਿਖਾਉਣਾ, ਇਹ ਹੈਗਾ ਹੋਂਡਰਸ ਕੰਟਰੀ, ਤੁਸੀਂ ਸੁਣੀ ਹੋਣੀ, ਜਿੱਧਰੋਂ ਆਪਣੇ ਬੰਦੇ ਬਾਰਡਰ ਪਾਰ ਕਰਕੇ ਇੱਧਰ ਆਉਂਦੇ ਆ ਨਾ, ਹੈਨਾ? Mexico border, Honduras, after Mexico and cross, yeah. ਇਹ ਦੇਖ ਲਾ ਮੁੰਡੇ, ਇੱਥੇ ਮੈਂ ਅੱਜ ਆਇਆ ਸੀਗਾ ਮਿਲਣ ਦੋਸਤਾਂ ਨੂੰ ਤੇ ਮੈਂ ਦੇਖਣ ਆਇਆ ਤੇ ਮੁੰਡੇ ਵਿਚਾਰੇ ਇੱਦਾਂ ਰਹਿੰਦੇ ਬੜੇ ਮੁਸ਼ਕਲ ਇੱਥੇ ਹਾਲਾਤਾਂ ਦੇ ਵਿੱਚ ਜਿਹੜੇ ਹੈਗੇ ਆ, ਤੇ ਬਹੁਤ ਮੁਸ਼ਕਲ ਹਾਲਾਤ ਆ ਇਹਨਾਂ ਦੇ। ਇੱਕ ਬੰਦਾ ਸਾਡੇ ਤੋਂ ਹੋਰ ਆ ਇੰਡੀਆ ਤੋਂ, ਇਹ ਵੀ ਬੰਦਾ ਆਹ ਇੱਕ ਆਹ ਦੇਖ ਲਓ, ਇਹ ਵੀ ਵਿਚਾਰਾ।
हम तो इंडिया से आए हुए हैं।
ਹਾਂ, ਦੇਖ ਲਓ, ਇਹ ਵੀ ਵਿਚਾਰਾ ਇੱਥੇ ਕੰਮ ਕਰਦਾ ਹੈ, ਥੋੜੀ ਜਿਹੀ ਉਮਰ ਹੈ ਇਹਦੀ।
थोड़ी सी उम्र है।
ਪਹਿਲੀ ਵਾਰ ਆਇਆ, ਸਾਲ ਹੋਇਆ ਇਹਨੂੰ ਆਏ ਨੂੰ। ਮੈਂ ਇਹਨੂੰ ਕਿਹਾ ਕੋਈ ਨਹੀਂ ਕਾਕਾ, ਹੌਲੀ ਹੌਲੀ ਸਿੱਖ ਜਾਏਗਾ ਦੁਨੀਆ ਦੇ ਨਜ਼ਾਰੇ। ਤੇ ਵਿਚਾਰੇ ਮੁੰਡੇ ਆਪਣਾ ਟਾਈਮ ਪਾਸ ਕਰਦੇ ਆ, ਕੰਮ ਕਰਦੇ ਆ, ਪਰ ਹੁਣ ਇਹਨਾਂ ਟਾਈਮਾਂ 'ਚ ਬੜੇ ਡਰੇ ਆ। ਸਾਈਕਲ ਦਿਖਾਉਣਾ ਤੁਹਾਨੂੰ, ਆਹ ਸਾਈਕਲਾਂ ਤੇ ਜਾਂਦੇ ਆ, ਦੇਖ ਲਓ, ਆਹ ਬਿਜਲੀ ਵਾਲਾ ਸਾਈਕਲ ਆ, ਆਹ ਸਾਈਕਲਾਂ ਦੇ ਉੱਤੇ ਜਾਂਦੇ ਆ ਕੰਮ ਦੇ ਉੱਤੇ, ਕੋਈ 10-15 ਮਿੰਟ ਲੱਗਦੇ ਆ ਇੱਥੋਂ। ਤੇ ਹਾਲਾਤ ਵਿਚਾਰਿਆਂ ਦੇ ਦੇਖ ਲਓ ਤੁਸੀਂ ਵੀ ਆਹ ਕਿੱਦਾਂ ਇੱਥੇ ਹੀ ਸੌਣਾ ਪੈਂਦਾ, ਇੱਕ ਇੱਕ ਗੱਦੇ ਲਾ ਰੱਖੇ ਆ ਵਿਚਾਰਿਆਂ ਨੇ, ਜੇ ਰਹਿਣ ਨੂੰ ਮਿਲਿਆ ਹੋਇਆ। ਅੱਜ ਨਾ ਮੈਂ ਆਪਣੇ ਫਰੈਂਡਾਂ ਦੇ ਕੋਲ ਆਏ ਹੋਏ ਸੀਗੇ ਤੇ ਇੱਥੇ ਨਾ ਮੁੰਡੇ ਰਹਿੰਦੇ ਆ ਜਿਹੜੇ ਤੁਹਾਨੂੰ ਅੱਜ ਦਿਨੇ ਵੀ ਮੈਂ ਮਿਲਾਏ ਵੀਡੀਓ ਦੇ ਵਿੱਚ। ਤੇ ਯਾਰ ਮੈਨੂੰ ਬੜਾ ਹਾਸਾ ਆਇਆ, ਆਪਣੇ ਲੋਕ ਨਾ ਬੜਾ ਕਹਿਣਗੇ ਵੀ ਬੰਦਾ ਅਨਪੜ੍ਹ ਆ, ਅੰਗਰੇਜ਼ੀ ਨਹੀਂ ਆਉਂਦੀ। ਇਹ ਮੁੰਡੇ ਅਮਰੀਕਾ 'ਚ ਇੱਥੇ ਕੰਮ ਕਰਦੇ ਆ ਤੇ ਇਹਨਾਂ ਦੀ ਅੰਗਰੇਜ਼ੀ ਸੁਣਿਓ ਵੀ ਆਪਣਾ ਕੰਮ ਜਿਹੜਾ ਔਖਾ ਸੌਖਾ ਕਰਕੇ ਅਗਲੇ ਨੂੰ ਸਮਝਾ ਹੀ ਦਿੰਦੇ ਆ। ਤੇ ਇਹਨਾਂ ਦੀ ਆਪਦੀ ਭਾਸ਼ਾ ਬੋਲਦੇ ਆ, ਕਿਉਂਕਿ ਇਹ ਜਿਹੜਾ ਏਰੀਆ ਲਾਗੇ ਮੈਕਸੀਕੋ ਦੇ ਪੈਂਦਾ ਤੇ ਇੱਥੇ ਸਾਰੇ ਸਪੈਨਿਸ਼ ਸਮਝਦੇ ਆ, ਬੋਲਦੇ ਆ। ਜੇ ਕਿਤੇ ਜਾਓ ਉਹ ਸਪੈਨਿਸ਼ ਦੇ ਵਿੱਚ ਤੁਹਾਨੂੰ ਸਮਝਾਉਂਦੇ ਆ। ਤੇ ਆਪਣੇ ਬੰਦਿਆਂ ਨੂੰ ਨਹੀਂ ਆਉਂਦੀ, ਕਈਆਂ ਨੂੰ ਅੰਗਰੇਜ਼ੀ ਆਉਂਦੀ ਆ ਜ਼ਿਆਦਾਤਰ, ਤੇ ਤਕਰੀਬਨ ਜਿਹੜੇ ਇੱਥੇ ਕਾਰੋਬਾਰੀ ਬੰਦੇ ਆ ਉਹ ਤਾਂ ਜਾਣਦੇ ਹੀ ਆ।
ਤੇ ਇਹਨਾਂ ਨਾਲ ਮੈਂ ਕਿਹਾ ਚਲੋ ਅੱਜ ਗੱਲਬਾਤ ਕਰਦੇ ਤੁਹਾਡੇ ਨਾਲ ਯਾਰ, ਹਨਾ, ਵੀ ਇਹ ਕਿਵੇਂ ਸਮਝਾਉਂਦੇ ਨੇ ਬੰਦੇ ਨੂੰ, ਦੇਖੋ ਸਹੀ। Yes, speak. What you speak? I talk like your English. Yes.
Good.
Yeah. Why you shy?
I don't know.
Eh? You working tomorrow?
Hmm?
You work?
Yeah.
No off?
No, mañana voy a trabajar.
Me go.
Where you go?
8 o'clock me go today.
Where you go?
Me go working different restaurant.
Different restaurant. Which restaurant?
Chinese.
Chinese. Why you speaking good English now? Yes.
I don't know. Me.
<laughs> ਹਾਂ, ਇਹ ਬੰਦੇ ਦੇਖ ਲਾ ਵਿਚਾਰੇ ਨਾ, ਹੁਣ ਕੀ ਕਹਿ ਰਿਹਾ ਸੀ ਤੁਹਾਨੂੰ ਸਮਝ ਆਈ?
Good.
ਕਹਿੰਦਾ ਮੈਂ ਕੰਮ ਛੱਡ ਕੇ ਨਾ ਦੂਜੀ ਜਗ੍ਹਾ ਚੱਲ ਜਾਣਾ ਜਿੱਥੇ ਨਾ ਚਾਈਨੀਜ਼ ਰੈਸਟੋਰੈਂਟ ਆ, ਉੱਥੇ ਰਹਿਣ ਨੂੰ ਵੀ ਵਧੀਆ, ਕਮਰਾ ਵੀ ਵਧੀਆ। ਇੱਥੇ ਤਾਂ ਕਹਿੰਦਾ ਯਾਰ ਬਹੁਤ ਔਖੇ ਆ ਅਸੀਂ, ਹਨਾ। ਤੇ ਵਿਚਾਰੇ ਸਮਝਾ ਦਿੰਦੇ ਆ ਜਿੱਦਾਂ। What?
No, no.
No, speak. What you speaking about?
Nothing is very old.
Nothing. Why you shy from camera? No problem. You speak natural.
Yeah.
You don't think you don't have.
Oh,
No, you think you don't have any camera, anything. Yeah.
Yeah, it's okay.
Don't need to look it. Speak normally. Yeah.
Ahí solo lo saca, pues lo graba.
Oh, okay, okay.
Está bien.
Sí, no, ¿a quién le va a enviar eso?
No, nadie.
No.
Solo como amigo, my Friend.
amigo.
No, what you Speaking about yesterday?
Only.
Some person talking to you and making bad things yesterday night. We clean today.
You clean?
No, we cleaning today. Yes.
Oh.
Yeah. What happened yesterday? Which person what doing?
Oh, yesterday this.
Yeah.
Yeah.
What he speaking to you all the night? Too much speaking?
Yeah, too much problem this morning coming people. People coming this. Sunny coming this. No, me no. Maybe amigo, Agustin, me.
No. <laughs> Yeah.
For me.
Yeah.
Yeah, me no nothing. Yesterday nothing me. 1 o'clock me sleeping.
1 o'clock.
Maybe this guy coming. I don't know, no, no check. Yeah.
ਆਉਂਦੀ ਸਮਝ ਬਈ ਕੀ ਕਹਿ ਰਹੇ ਆ?
Yesterday.
Yesterday full this guy.
ਇਹਨਾਂ ਨੂੰ ਨਾ ਥੋੜੇ ਜਿਹੇ ਸ਼ਬਦ ਆਉਂਦੇ ਆ, ਪਰ ਸਮਝਾ ਦਿੰਦੇ, ਅਗਲਾ ਸਮਝ ਜਾਂਦਾ ਵੀ ਕੀ ਕਹਿੰਦੇ ਆ ਨਾ। What you asking today about India, black, black, what you speaking? ਮੈਂ ਤੁਹਾਨੂੰ ਸਮਝਾਉਣਾ ਕੀ ਕਹਿੰਦਾ, ਮੈਨੂੰ ਵੀ ਬੜਾ ਔਖਾ ਸਮਝ ਹੋਇਆ ਆਇਆ ਸੀਗਾ। What you speaking, India is there black, black?
Oh.
What speaking?
Oh, India now like India.
Black. ਇਹ ਕਹਿ ਰਿਹਾ ਸੀਗਾ ਵੀ ਇੱਥੇ ਦਿਨ ਆ ਤੇ ਇੰਡੀਆ ਦੇ ਵਿੱਚ ਰਾਤ ਹੈ। ਵੀ ਇਹ ਕਿਸ ਤਰ੍ਹਾਂ ਸਮਝਾ ਰਿਹਾ ਸੀ ਅੰਗਰੇਜ਼ੀ 'ਚ ਵੀ ਇੰਡੀਆ 'ਚ ਕਹਿੰਦਾ ਬਲੈਕ ਆ, ਮੈਨੂੰ ਸਮਝ ਨਹੀਂ ਆਈ ਪਹਿਲਾਂ ਵੀ ਕੀ ਕਹਿੰਦਾ।
Now like.
No, now is India morning, yes.
Morning, yeah.
Morning, morning.
6 o'clock.
Tomorrow.
6 o'clock something.
Black.
Yes, morning. Huh?
Tomorrow black. Sleeping.
No black. Night. Night.
Night. Oh.
Day or night. Not black.
Night.
Black mean like this black.
Yes.
Yeah.
Negro.
Oscuro, negro.
This black is color, not night. Night is like night, day.
Oh, okay.
Yeah.
Night.
Night. Morning time, daytime, day.
Yeah. Yes.
Yes, Mr. Manuel.
Now, light.
What?
India.
India morning, yes, 6 O'clock, yes, morning.
Morning.
Oh.
Yeah.
Entonces mañana.
How much you have a salary every day in restaurant? How much? One month.
¿Cuánto?
Boss paying you salary. How much? Yes.
Two, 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 two.
Two. What two, two?
Two.
Yes.
Two.
2, 2, 0, 0.
Ah, 2200. Yes, 2200 ਰੁਪਏ।
Only this. No, me no like this. Me too much working, eh?
Too much working. Don't like. Why?
Me too much working, me like.
Yeah.
Me no like, no money. Too much no like.
Not too much money.
No, no, not too much.
How much he should to pay you over a month? How much?
Two, two.
No, no, no. How much you want every month?
¿Cómo así?
3000?
¿Cuánto te van a pagar el siguiente mes?
Me new.
Yeah, new one. Okay.
Oh, three, three.
Three.
3000.
Three.
Three?
3 0 0.
ਹਾਂ, 3000.
Yeah.
Yes. ਇਹ ਕਹਿੰਦਾ ਵੀ ਇੱਥੇ ਨਾ ਕੰਮ ਦੀ ਕੋਈ ਪ੍ਰੋਬਲਮ ਨਹੀਂ, ਕੰਮ ਮੈਂ ਕਰ ਲੂੰਗਾ, ਪਰ ਮੈਨੂੰ ਜਿਹੜਾ ਨਾ ਤਨਖਾਹ ਆ ਉਹ 2200 ਦਿੰਦਾ ਉਹ, ਤੇ ਪਰ ਸਹੀ ਨਹੀਂ ਆ, ਮੈਨੂੰ ਦੂਜੀ ਨਵੀਂ ਜਗ੍ਹਾ ਤੇ ਨਾ 3000 ਰੁਪਇਆ ਮਿਲਦਾ, 3000 ਡਾਲਰ ਮਿਲਦਾ। ਕਹਿੰਦਾ ਮੈਂ ਉੱਥੇ ਜਾਣਾ ਆ ਤੇ 3000 ਡਾਲਰ ਜਿਹੜਾ ਮੈਂ ਉੱਥੇ ਮੈਨੂੰ ਮਿਲੂਗਾ। ਵਿਚਾਰੇ ਦੇਖੋ ਕਿਸ ਤਰ੍ਹਾਂ ਆਪਣੇ ਬੰਦੇ ਨਾ ਸ਼ਰਮ ਕਰਦੇ ਬੋਲਣ ਤੋਂ, ਕਿਸ ਤਰ੍ਹਾਂ ਇਹ ਬੰਦੇ ਵਿਚਾਰੇ ਨਾ ਸਮਝਾਉਂਦੇ ਨੇ, ਕਿਸ ਤਰ੍ਹਾਂ ਔਖੇ ਸੌਖੇ ਸਮਝਾਉਂਦੇ ਨੇ ਇਹਨਾਂ ਨੂੰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇਸ ਕਰਕੇ ਇਹਨਾਂ ਤੋਂ ਆਪਾਂ ਨੂੰ ਕੁਝ ਸਿੱਖਣ ਨੂੰ ਮਿਲਦਾ, ਸਿੱਖਣਾ ਚਾਹੀਦਾ ਹੈ ਵੀ ਅੰਗਰੇਜ਼ੀ ਕੋਈ ਇੱਕ ਪੜ੍ਹਿਆਂ ਲਿਖਿਆਂ ਦੀ ਐਡੀ ਕੋਈ ਬੋਲੀ ਨਹੀਂ ਹੈਗੀ, ਉਹ ਇਹ ਵੀ ਇੱਕ ਭਾਸ਼ਾ ਆ, ਹਨਾ, ਜਿਸ ਤਰ੍ਹਾਂ ਆਮ ਆਪਾਂ ਪੰਜਾਬੀ, ਹਿੰਦੀ ਬੋਲਦੇ ਹਾਂ, ਇਸੇ ਤਰ੍ਹਾਂ ਇੱਕ ਕਮਿਊਨੀਕੇਸ਼ਨ ਕਰਨ ਦਾ ਤਰੀਕਾ ਆ। ਕੋਈ ਇਹੋ ਜਿਹੀ ਸ਼ਰਮ ਨਹੀਂ ਕਰਨੀ ਚਾਹੀਦੀ ਜੇ ਕਿਸੇ ਨੂੰ ਨਹੀਂ ਆਉਂਦੀ, ਤੇ ਆਪਣੀ ਜਿਹੜੀ ਭਾਸ਼ਾ ਆ, ਆਪਣੀ ਬੋਲੀ ਆ, ਉਹਦੇ ਤੇ ਬੰਦੇ ਨੂੰ ਮਾਣ ਕਰਨਾ ਚਾਹੀਦਾ। ਤੇ ਮੈਂ ਰੁਕਿਆ ਸੀ, ਮੈਂ ਕਿਹਾ ਚਲੋ ਯਾਰ ਅੱਜ ਥੋੜ੍ਹਾ ਜਿਹਾ ਬੈਠਦੇ ਆਂ, ਗੱਲਾਂ ਬਾਤਾਂ ਕਰਦੇ ਆਂ। ਵੈਸੇ ਇਹਨਾਂ ਨੇ ਬੀਅਰ ਬੂਰ ਪੀਤੀ ਹੋਈ ਆ, ਉਹਦਾ ਕਰਕੇ ਥੋੜ੍ਹਾ ਜ਼ਿਆਦਾ ਮਸਤ ਹੋਏ ਹੋਏ ਆ। ਜਦੋਂ ਨਹੀਂ ਪੀਤੀ ਹੁੰਦੀ ਉਦੋਂ ਘੱਟ ਹੀ ਬੋਲਦੇ ਆ। ਹੈਂ? What is this?
No, this
ਆਹ ਦੇਖ ਲਓ, ਆਹ ਵੀ ਲੈ, ਆਹ ਦੇਖ।
You
How much, how much this one?
No, this 12, 21. 12.
ਹਾਂ, 12 ਪੀਸ 21 ਡਾਲਰ ਦੇ। ਹਾਂ, 12, yeah.
21, yeah.
Yeah. 21.
You know?
You look
Amigo, this. Nothing.
No, no, nothing, nothing. No, no, no.
You got nothing.
No, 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 no.
Yeah.
No, I didn't see anything yet. I joking.
Él dijo que cuando va a ir va a sacar cerveza, dijo.
Es mentira.
Mentira? What's mean mentira?
Amigo, go, you no, no party.
No, no, we got sit down. Yeah, when we go, we can sit down together, no problem.
Amigo, go.
I coming, yeah.
Today party.
<laughs> Oh, okay.
No.
Are you talking too much today with George? What speaking he's George?
George?
George on working today?
Me call George. Yeah, working.
What is he saying?
Call George working today.
I know, yeah, yeah. What he talking too much today?
No, me speak, me go.
No.
This too much, eh?
He talk to boss after.
Me boss speak.
He already speak?
Me boss speak.
You already speak?
Yeah.
Yesterday you talk to boss.
No, Today me speak boss. Boss, me go.
Okay. What he say?
It's okay. I come 5 February.
5 February. Next month.
Yes. 5 come.
Next month.
This Yeah.
Money, money, pay.
Oh, okay. Where you come to pick up your salary next month, 5th February.
Maybe 5, 6, I don't know.
Yeah.
Maybe.
Come back and regresa.
Pero only the money. No, no working.
Ah, no, I know, I know, I know. But when you stop working, you not tomorrow working?
No.
No, no.
When you go tomorrow?
Later, me go. 8 o'clock.
8 o'clock later?
Yeah. Later, later.
Amigo, 8, go, go. 8 o'clock.
Tomorrow me, you look nothing. No.
Oh, all day.
Today, amigo, go.
ਹਾਂ।
Yes.
ਲੈ ਵੀ ਸੁਣਿਆ ਤੁਸੀਂ ਮੁੰਡਿਆਂ ਦੀ ਅੰਗਰੇਜ਼ੀ ਕਿਵੇਂ ਬੋਲਦੇ ਨੇ ਵਿਚਾਰੇ, ਸਮਝਾਉਂਦੇ ਨੇ, ਹਨਾ। ਤੇ ਮੈਂ ਕਿਹਾ ਚੱਲ 2 ਮਿੰਟ ਯਾਰ ਯਾਦਗਾਰ ਵਾਸਤੇ ਵੀਡੀਓ ਬਣਾਉਣੇ, ਹਨਾ। ਤੇ ਆਹ ਦੇਖ ਲਓ ਵੀ ਉਹ ਕਹਿੰਦਾ ਵੀ ਮੈਂ ਚਲੇ ਜਾਣਾ, ਕਹਿੰਦਾ 5 ਤਰੀਕ ਨੂੰ ਆਪਣੀ ਤਨਖਾਹ ਲੈਣ ਆਉਣਾ।
Mira, vean el video.
Mucho así. Mucho.
ਇਹ ਆ, yeah.
Yeah?
Yeah, this strong man. ਇਹ ਹੈਗਾ 26 ਸਾਲਾਂ ਦਾ, ਉਹ ਹੈਗਾ ਵਾ 46 ਸਾਲਾਂ ਦਾ ਵਿਚਾਰਾ। ਉਹਨੂੰ 3-4 ਸਾਲ ਇੱਥੇ ਕੰਮ ਕਰਦੇ ਨੂੰ ਹੋ ਗਏ, ਇੰਨਾ ਤੰਗ ਆ ਗਿਆ, ਕਹਿੰਦਾ ਯਾਰ ਮੈਂ ਸਾਲ ਕੰਮ ਕਰਨਾ ਤੇ ਮੈਂ ਚੱਲ ਜਾਣਾ ਵਾਪਸ, ਵੀ ਉਹਦੇ ਨਿਆਣੇ ਬੱਚੇ ਵੀ ਆ ਉਹਦੇ।
Se ve así la pelota aquí.
ਤੇ ਆਹ ਹਾਲ ਆ ਇੱਥੇ ਵੀ।
Está grande, ¿no?
ਦੇਖ ਲਓ, ਮੈਂ ਕਿਹਾ ਤੁਹਾਨੂੰ ਯਾਰ ਇੱਥੇ ਦਾ ਵੀ ਦਿਖਾਈਏ ਤੇ ਕਈ ਯਾਦਗਾਰ ਵਾਸਤੇ
Sí, yo veo que estoy grande.
What?
Sí.
This. Me big.
What?
Me big.
Oh, you make, yeah.
Big, big.
Big, big, big. Yeah, you should to go to gym. Yes, this one.
Yeah, the gym.
Make.
This beanie.
Beanie.
ਹੁਣ ਇਹਨਾਂ ਨੂੰ ਸਮਝਾਉਣ ਵਾਸਤੇ ਨਾ ਇਹਨਾਂ ਨਾਲ ਵੀ ਉੱਦਾਂ ਹੀ ਟੁੱਟੇ ਭੱਜੇ ਸ਼ਬਦ ਇਕੱਠੇ ਕਰਕੇ ਬੋਲਣੇ ਪੈਂਦੇ ਆ, ਕਿਉਂਕਿ ਜੇ ਆਪਾਂ ਤੇਜ਼ ਬੋਲਦੇ ਆ, ਗੱਲ ਕਰਦੇ ਤੇ ਇਹਨਾਂ ਨੂੰ ਸਮਝ ਨਹੀਂ ਆਉਂਦਾ ਹੈਗਾ। ਇਹਨਾਂ ਨਾਲ ਬੰਦਾ ਵੀ ਉੱਦਾਂ ਹੀ ਹੋ ਜਾਂਦਾ, ਉੱਦਾਂ ਹੀ ਆਦਤ ਪੈ ਜਾਂਦੀ ਹੈ ਬੰਦਿਆਂ ਨੂੰ, ਪਰ ਗੱਲ ਇਹਨਾਂ ਨਾਲ ਉੱਦਾਂ ਹੀ ਕਰਨੀ ਪੈਂਦੀ, ਫਿਰ ਇਹਨਾਂ ਨੂੰ ਇੱਕ ਇੱਕ ਸ਼ਬਦ ਹੌਲੀ ਹੌਲੀ ਸਮਝ ਆਉਂਦਾ।
Él sabe.
ਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ। ਇਹ ਆ ਜੀ ਵਾਲਮਾਰਟ, ਜਿਹੜੀ ਇੱਥੇ ਹਰ ਚੀਜ਼ ਮਿਲਦੀ, ਕੱਪੜਾ, ਗਰੋਸਰੀ, ਜੁੱਤੀ, ਇਲੈਕਟ੍ਰੋਨਿਕ ਸਮਾਨ, ਸਭ ਕੁਝ ਮਿਲਦਾ ਜੀ। ਇਹ ਇੰਡੀਆ ਦੇ ਵਿੱਚ ਜਾ ਕੇ ਵਾਲਮਾਰਟ ਖੋਲ੍ਹਣਾ ਚਾਹੁੰਦੇ ਸੀ, ਇਹ ਕੰਪਨੀ ਜਾਣਾ ਚਾਹੁੰਦੀ ਸੀ, ਪਰ ਭਾਰਤ ਸਰਕਾਰ ਨੇ ਇਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ, ਕਿਉਂਕਿ ਉੱਥੇ ਜਿਹੜੇ ਛੋਟੇ ਵਪਾਰੀ ਆ ਉਹਨਾਂ ਵਿਚਾਰਿਆਂ ਦਾ ਬੁਰਾ ਹਾਲ ਹੋ ਜਾਂਦਾ। ਤੇ ਇਸ ਲਈ ਇਹਨਾਂ ਨੇ ਅਮਰੀਕਾ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਵਾਲਮਾਰਟ, ਜਿਹੜੀ ਚੀਜ਼ ਲੈਣੀ ਆ ਚਲੋ ਵਾਲਮਾਰਟ। ਆ ਦੇਖ ਰਹੇ ਹੋ ਤੁਸੀਂ, ਬਹੁਤ ਵੱਡੀ ਮਾਰਕੀਟ ਹੈ, ਹਰ ਚੀਜ਼ ਇੱਥੇ ਮਿਲਦੀ ਹੈ, ਕੱਪੜੇ ਤੋਂ ਲਾ ਕੇ ਜੁੱਤੀਆਂ ਸਭ। ਨਮਸਕਾਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਹੋਰ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਮੈਂ ਲਾਸਟ 4.5-5 ਮਹੀਨਿਆਂ ਤੋਂ ਅਮਰੀਕਾ ਦੇ ਵਿੱਚ ਹਾਂ ਔਰ 4 ਹਫ਼ਤਿਆਂ ਬਾਅਦ ਵਾਪਸ ਹੀ ਆਇਆ ਇੰਡੀਆ ਦੀ। ਕੁਛ ਅਪਡੇਟ ਜਿਹੜੀ ਕਰਨੀ ਸੀ ਤੁਹਾਨੂੰ ਅਮਰੀਕਾ ਬਾਰੇ, ਬਹੁਤ ਜ਼ਿਆਦਾ ਸਖਤੀ ਹੋਈ ਹੋਈ ਸੀਗੀ ਕੈਨੇਡਾ ਬਾਰਡਰ 'ਤੇ ਜਾਂ ਨਿਊਯਾਰਕ ਜਾਂ ਕੈਲੀਫੋਰਨੀਆ ਸਾਈਡ 'ਤੇ, ਪਰ ਅਸੀਂ ਅਰਲਾਂਡੋ ਜਿਹੜਾ ਫਲੋਰੀਡਾ ਸਟੇਟ ਆ ਉੱਥੇ ਸੀਗੇ, ਜਿੱਥੇ ਡਿਜ਼ਨੀਲੈਂਡ ਵਗੈਰਾ। ਅਤੇ ਥੋੜ੍ਹੇ ਦਿਨਾਂ ਤੋਂ ਇੱਥੇ ਵੀ ਇਹੋ ਜਿਹੇ ਹਾਲਾਤ ਬਣੇ ਹੋਏ ਆ ਕਿ ਟੂਰਿਸਟ ਨੂੰ ਵੀ ਬਹੁਤ ਪਰੇਸ਼ਾਨ ਕਰ ਰਹੇ ਆ। 3 ਦਿਨ ਪਹਿਲਾਂ ਡਿਜ਼ਨੀਲੈਂਡ ਦੇ ਵਿੱਚ ਵੀ ਛਾਪਾ ਪਿਆ, ਜਿਹੜੀ ਡਿਜ਼ਨੀਲੈਂਡ ਜਿਹੜਾ ਦੁਨੀਆ ਦੀ ਸਭ ਤੋਂ ਵਧੀਆ ਘੁੰਮਣ ਵਾਲੀ ਜਗ੍ਹਾ ਆ, ਅਤੇ ਉੱਥੇ ਵੀ ਬਹੁਤ ਜ਼ਿਆਦਾ, ਕਿਉਂਕਿ ਉੱਥੇ ਵੀ ਜਿਹੜੇ ਰੈਸਟੋਰੈਂਟ ਵਗੈਰਾ ਲੋਕ ਉੱਥੇ ਅਨਲੀਗਲ ਕੰਮ ਕਰਦੇ ਆ ਅਤੇ ਟੂਰਿਸਟ ਨੂੰ ਵੀ, ਗਰੀਨ ਕਾਰਡ ਵਾਲਿਆਂ ਨੂੰ, ਕਿਸੇ ਨੂੰ ਵੀ ਨਹੀਂ ਬਖਸ਼ ਰਹੇ। ਅਤੇ ਇੰਨਾ ਬੁਰਾ ਹਾਲ ਕਰ ਰੱਖਿਆ ਕਿ ਰੋਡਾਂ ਦੇ ਉੱਤੇ ਜਾਂ ਜਿਹੜੇ ਵਾਲਮਾਰਟ ਹੈ ਜਿੱਥੇ ਪਬਲਿਕ ਪਲੇਸ ਆ, ਉੱਥੇ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਕਰ ਰੱਖੀ ਹੈ। ਅਤੇ ਮੈਂ ਇਸ ਟਾਈਮ ਜੋ ਅਮਰੀਕਾ ਦੇ ਹਾਲਾਤ ਹੈ, ਮੈਂ ਇਹੀ ਗੱਲ ਕਹੂੰਗਾ ਵੀ ਜਿਹੜੇ ਬੰਦੇ ਜਿਨ੍ਹਾਂ ਦੇ ਕੋਲ ਵੀਜ਼ਾ ਵੀ ਆ, ਘੁੰਮਣ ਵੀ ਆਉਣਾ ਚਾਹੁੰਦੇ ਆ, ਅਤੇ ਉਹ ਤੁਸੀਂ ਰਿਸਕ ਨਾ ਲਓ, ਸਾਲ 2 ਸਾਲ ਰੁਕ ਜਾਓ, ਕਿਉਂਕਿ ਇੱਥੇ ਉਹ ਹਾਲਾਤ ਬਣੇ ਹੋਏ ਨੇ, ਬਹੁਤ ਪਰੇਸ਼ਾਨੀ ਕਰ ਰਹੇ ਆ, ਕੋਈ ਨਾ ਕੋਈ ਬਹਾਨਾ ਲੱਭਦੇ ਆ ਅਤੇ ਜਿਹੜਾ ਵੀ ਬੰਦਾ ਅਲੱਗ ਦਿਖਦਾ ਉਹਨੂੰ ਰੋਕ ਲੈਂਦੇ ਨੇ, ਜਾਂ ਜਿਹੜੇ ਬੰਦੇ ਗੱਡੀਆਂ ਊਬਰ ਚਲਾਉਂਦੇ ਨੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਆ ਹਰ ਜਗ੍ਹਾ 'ਤੇ। ਟਰੱਕਾਂ ਵਾਲਿਆਂ ਨੂੰ ਤਾਂ ਪਹਿਲਾਂ ਕਰ ਹੀ ਰਹੇ ਸੀਗੇ। ਪਹਿਲਾਂ ਹਾਲਾਤ ਜ਼ਿਆਦਾਤਰ ਦੂਜੀਆਂ ਸਟੇਟਾਂ ਦੇ ਵਿੱਚ ਸੀਗੇ ਔਰ ਇੰਡੀਆਨਾ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਇੰਡੀਅਨ ਹੈਗੇ ਨੇ, ਉੱਥੇ ਵੀ ਬੜੀ ਪਰੇਸ਼ਾਨੀ ਹੈ। ਔਰ ਲਾਸਟ 2-3 ਦਿਨ ਪਹਿਲਾਂ ਫੇਸਬੁੱਕ 'ਤੇ ਮੈਂ ਨਿਊਜ਼ ਵੀ ਦੇਖੀ ਸੀਗੀ, ਜਿੱਥੇ ਕਿ ਇੱਕ ਗੁਰਦੁਆਰੇ ਦੇ ਵਿੱਚ ਵੀ ਐਤਵਾਰ ਵਾਲੇ ਦਿਨ ਇਹਨਾਂ ਨੇ ਘੇਰਿਆ, ਉੱਥੇ ਛਾਪਾ ਮਾਰਿਆ ਤਾਂ ਲੋਕਾਂ ਨੂੰ ਪਰੇਸ਼ਾਨ ਬਹੁਤ ਹੋਈ ਉੱਥੇ ਪਰੇਸ਼ਾਨੀ ਵੀ। ਇਸ ਕਰਕੇ ਤੁਸੀਂ ਵੀ ਥੋੜ੍ਹਾ ਜਿਹਾ ਧਿਆਨ ਰੱਖੋ। ਜਿਨ੍ਹਾਂ ਨੇ ਆਉਣਾ ਵੀ ਹੈ, ਘੁੰਮਣ ਫਿਰਨ ਵੀ ਆਉਂਦੇ ਨੇ ਜਾਂ ਉਹ ਆ ਇੱਕ ਵਾਰੀ ਥੋੜ੍ਹਾ ਜਿਹਾ ਆਪਣਾ ਮਾਹੌਲ ਸਹੀ ਹੋਣ ਦਿਓ। ਅਤੇ ਇਸ ਕਰਕੇ ਅਸੀਂ ਵੀ ਬਹੁਤ ਘੱਟ ਜਾਂਦੇ ਸੀਗੇ ਹੁਣ ਬਾਹਰ, ਕਿਉਂਕਿ ਪਤਾ ਵੀ 4 ਹਫ਼ਤੇ ਰਹਿੰਦੇ ਆ, ਬਿਨਾਂ ਗੱਲ ਤੋਂ ਪਰੇਸ਼ਾਨ ਕਰਨਾ ਹੁੰਦਾ ਇਹਨਾਂ ਨੇ, ਵੀ ਨਾ ਕੋਈ ਇਹੋ ਜਿਹੀ ਪਰੇਸ਼ਾਨੀ ਆਵੇ।
ਤੋ ਮੈਂ ਅੱਜ ਇਹ ਸੋਚਿਆ ਕਿ ਚਲੋ ਵੀਡੀਓ ਦੇ ਰਾਹੀਂ ਤੁਹਾਨੂੰ ਥੋੜ੍ਹਾ ਅਪਡੇਟ ਕਰ ਦਿੰਦਾ ਵੀ ਇੱਥੇ ਦੇ ਹਾਲਾਤ ਜਿਹੜੇ ਆ ਬਹੁਤ ਬੁਰੇ ਆ ਇਸ ਟਾਈਮ। ਧੱਕਾ ਹੋ ਰਿਹਾ, ਬਿਲਕੁਲ ਧੱਕਾ ਹੀ ਹੈ ਸਾਰਿਆਂ ਨਾਲ। ਅਤੇ ਆਪਣੇ ਜਿਹੜੇ ਕੰਮਕਾਰ ਵਾਲੇ ਬੰਦੇ ਨੇ ਜ਼ਿਆਦਾ, ਉਹ ਮੁੰਡੇ ਵੀ ਮਿਲੇ ਨੇ ਜਿਹੜੇ 30, 35, 35 ਲੱਖ ਲਾ ਕੇ ਵਿਚਾਰੇ ਇੱਥੇ ਆਏ, ਜਿਨ੍ਹਾਂ ਦੇ ਕੋਲ ਵਰਕ ਪਰਮਿਟ ਵੀ ਹੈ, ਕੇਸ ਵੀ ਚੱਲਦੇ ਆ, ਉਹਨਾਂ ਨੂੰ ਵੀ ਖਤਰਾ ਆ। ਉਹਨਾਂ ਨੂੰ ਵੀ ਫੜ ਲੈਂਦੇ ਨੇ, ਫੜ ਕੇ ਜੱਜ ਦੇ ਪੇਸ਼ ਕਰਦੇ ਆ ਕਿ ਦੇਖਦੇ ਆ ਜੱਜ ਕੀ ਡਿਸੀਜਨ ਦਿੰਦਾ। ਜਾਂ ਜਿਹੜੇ ਕੋਰਟਾਂ ਦੇ ਵਿੱਚ ਜਾਂਦੇ ਸੀਗੇ, ਆਪਣਾ ਕੇਸ ਚੱਲਦੇ ਆ, ਤਰੀਕਾਂ 'ਤੇ ਜਾਂਦੇ ਆ, ਉਹਨਾਂ ਨੂੰ ਕੋਰਟ ਦੇ ਵਿੱਚ ਅੰਦਰ ਜਾਣ ਹੀ ਨਹੀਂ ਦਿੰਦੇ, ਬਾਹਰੋਂ ਹੀ ਫੜ ਲੈਂਦੇ ਆ। ਅਤੇ ਇਸ ਕਰਕੇ ਇਹੀ ਅਪਡੇਟ ਮੈਂ ਦੇਣੀ ਸੀਗੀ। ਮੈਂ ਸੋਚਿਆ ਚੱਲ ਅੱਜ ਇੱਕ ਹੋਰ ਨਵੀਂ ਵੀਡੀਓ ਬਣਾਉਣਾ ਤੁਹਾਡੇ ਵਾਸਤੇ ਵੀ ਜਿਹੜੇ ਜਿੱਥੇ ਜਿੱਥੇ ਆਪਣੇ ਬੰਦੇ ਬੈਠੇ ਆ, ਉਹਨਾਂ ਨੂੰ ਇੱਥੇ ਬਾਰੇ ਜਾਣਕਾਰੀ ਹੋ ਸਕੇ ਵੀ ਕੀ ਕੁਛ ਹੋ ਰਿਹਾ ਆ। ਅਤੇ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਆ ਰਹੀਆਂ ਨੇ ਜਿੱਥੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਬਿਨਾਂ ਗੱਲ ਤੋਂ ਚੱਕ ਚੱਕ ਕੇ ਲੈ ਜਾ ਰਹੇ ਆ। ਔਰ ਅੱਗੇ ਆਉਣ ਵਾਲੇ ਹਾਲਾਤ ਜਿਸ ਤਰ੍ਹਾਂ ਲੱਗ ਰਿਹਾ ਕਿ ਹੋਰ ਵੀ ਵਿਗੜਨਗੇ। ਪਰ ਜੋ ਮੇਰਾ ਐਕਸਪੀਰੀਅੰਸ ਹੈ, ਮੈਂ ਇੰਨਾ ਦੁਨੀਆ ਦੇ ਵਿੱਚ ਘੁੰਮਿਆ, ਇਹ ਚੀਜ਼ ਦਾ ਜ਼ਰੂਰ ਆ ਮੈਨੂੰ ਕਿ ਜੇ ਸਖਤੀ ਕਰ ਰਹੇ ਨੇ ਸਾਲ 2 ਸਾਲ ਜਾਂ ਜਿੰਨੀ ਵੀ ਇਹਨਾਂ ਨੇ ਛਾਂਟੀ ਕਰਨੀ ਹੈ, ਇੱਕ ਦਿਨ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਹੜੇ ਬੰਦੇ ਇੱਥੇ ਜਿਨ੍ਹਾਂ ਦਾ ਕੋਈ ਇਹੋ ਜਿਹਾ ਗੰਦਾ ਰਿਕਾਰਡ ਨਹੀਂ ਹੈਗਾ, ਉਹਨਾਂ ਨੂੰ ਇਹ ਪੇਪਰ ਵੀ ਦੇ ਦੇਣ, ਵਰਕ ਪਰਮਿਟ ਦੇਣ, ਹੋ ਸਕਦਾ ਉਹਨਾਂ ਨੂੰ ਪੇਪਰ ਮਿਲ ਜਾਣ। ਕੋਈ ਫੀਸ ਰੱਖਣਗੇ ਇਹ, ਕਿਉਂਕਿ ਇਹਨਾਂ ਦਾ ਲੇਬਰ ਜਾਂ ਕੰਮ ਵਾਲੇ ਬੰਦਿਆਂ ਤੋਂ ਬਗੈਰ ਸਰਨਾ ਤਾਂ ਹੈ ਨਹੀਂ, ਤਾਂ ਉਹਨਾਂ ਦੀ ਤਾਂ ਲੋੜ ਹੈ ਇਹਨਾਂ ਨੂੰ। ਅਤੇ ਹਜੇ ਫਿਲਹਾਲ ਇਹ ਡਰਾ ਰਹੇ ਨੇ ਸਾਰਿਆਂ ਨੂੰ ਵੀ ਲੋਕ ਚਲੇ ਜਾਣ, ਜਾਂ ਜਿਹੜੇ ਇੱਥੇ ਕੰਮ ਕਰਦੇ ਨੇ ਜਾਂ ਇਹ ਛਾਂਟੀ ਕਰ ਰਹੇ ਨੇ, ਬਹੁਤ ਜ਼ਿਆਦਾ ਸਖਤੀ ਇਹਨਾਂ ਨੇ ਕਰ ਰੱਖੀ ਹੈ। ਅਤੇ ਦੂਜੀ ਗੱਲ ਆ, ਕੋਈ ਵੀ ਕੰਟਰੀ ਜਦੋਂ ਇੱਦਾਂ ਦੀ ਸਖਤੀ ਕਰਦੀ ਹੈ, ਇੱਕ ਨਾ ਇੱਕ ਦਿਨ ਉਹ ਪੇਪਰ ਖੋਲ੍ਹਦੀ ਜ਼ਰੂਰ ਆ, ਫਿਰ ਇਹਨਾਂ ਨੇ ਪੈਸੇ ਤਾਂ ਇਕੱਠੇ ਕਰਨੇ ਆ। ਅਤੇ ਬਸ ਇਹੀ ਗੱਲ ਕਰਨੀ ਸੀਗੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ। ਵੀਡੀਓ ਨੂੰ ਥੋੜ੍ਹਾ ਅੱਗੇ ਸ਼ੇਅਰ ਕਰ ਦਿਆ ਕਰੋ, ਜੋ ਕਿ ਗਾਂਹ ਵੀ ਅਗਲੇ ਨੂੰ ਨਿਊਜ਼ ਮਿਲ ਜਾਇਆ ਕਰੇ। ਮੈਂ ਕੋਸ਼ਿਸ਼ ਕਰਦਾ ਹੁੰਦਾ ਜਿੱਥੇ ਵੀ ਜਾਂਦਾ ਵੀ ਉੱਥੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂ। ਧੰਨਵਾਦ ਤੁਹਾਡਾ।